ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। 3 ਫੱਗਣ ਸ਼ਹਿਨਸ਼ਾਹੀ ਸੰਮਤ 4, Har Bhagat ਦਵਾਰ, ਜੇਠੂਵਾਲ। ਸਦੀ 14ਵੀਂ ਕਹੇ ਸਭ ਦਾ ਮੁਖ ਹੋਣਾ ਬਲ ਉੱਤਰ, ਪੂਰਬ ਪੱਛਮ ਦੱਖਣ ਖੇਲ ਖਿਲਾਈਆ। ਕਿਸੇ ਦੇ ਗੋਦੀ ਕੁੱਛੜ ਚੁੱਕਿਆ ਨਾ ਹੋਵੇ ਪੁੱਤਰ, ਇਕੱਲਾ ਇਕੱਲਾ ਨਜ਼ਰੀ ਆਈਆ। ਅੰਦਰ ਭਾਉ ਨਾ ਹੋਵੇ ਦੁੱਤਰ, ਦੁਤੀਆ ਭਾਉ ਨਾ ਕੋਈ ਬਣਾਈਆ। ਸਾਰੇ ਪ੍ਰਭ ਦਾ ਕਰਨ ਸ਼ੁਕਰ, ਸ਼ੁਕਰੀਏ ਵਿੱਚ ਸੀਸ ਨਿਵਾਈਆ। ਕਰਕੇ ਕੌਲ ਨਾ ਜਾਣਾ ਮੁੱਕਰ, ਇਕਰਾਰ ਦੇਣਾ ਤੋੜ ਨਿਭਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਮਿਹਰ ਨਜ਼ਰ ਇੱਕ ਉਠਾਈਆ। ਰਾਵੀ ਕਹੇ, ਰਾਵੀ ਕਹੇ, ਮੈਂ ਗੁਰ ਅਵਤਾਰ ਪੈਗੰਬਰਾਂ ਨਾਲ ਮਿਲ ਕੇ ਕਰਾਂ ਸਵਾਗਤ, ਸਭਾ ਧਰਮ ਧਾਰ ਬਣਾਈਆ। ਪ੍ਰਭੂ ਮੇਰੀ ਝੋਲੀ ਪਾਉਣੀ, ਮੇਰੀ ਕਰਨੀ ਕੀਤੀ ਦੀ ਲਾਗਤ, ਲੇਖਾ ਲੇਖੇ ਵਿੱਚੋਂ ਚੁਕਾਈਆ। ਸਭ ਦੀ ਬਦਲ ਦੇਣੀ ਆਦਤ, ਤੇਰੇ ਹੱਥ ਵਡਿਆਈਆ। ਮੈਨੂੰ ਸਾਂਝੀ ਦੱਸਣੀ ਇਬਾਦਤ, ਜੋ ਭਗਤਾਂ ਦਿੱਤੀ ਦ੍ਰਿੜਾਈਆ। ਮੈਂ ਖਾਵਾਂ ਅਗੰਮ ਨਿਆਮਤ, ਵਿਨ ਰਸਨਾ ਰਸ ਚਖਾਈਆ। ਕੂੜੀ ਕਿਰਿਆ ਨਾ ਕਰੇ ਕਹੇ ਅਲਾਮਤ, ਇਲਮ ਆਲਮ ਨਾ ਕੋਈ ਚਤੁਰਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸਦਾ ਆਪਣਾ ਹੁਕਮ ਵਰਤਾਈਆ।
ਸਦੀ 14ਵੀਂ ਕਹੇ ਸੁਣ ਰਾਵੀ ਸਖੀਏ, ਅੰਕ ਸਹੇਲੀ ਦਿਆਂ ਜਣਾਈਆ। ਜੰਗਲ ਵੇਲਿਆਂ ਦੇ ਵਿੱਚ ਵਸੀਏ, ਟਿੱਲੇ ਪਹਾੜਾਂ ਠੋਕਰ ਖਾਈਆ। ਉੱਚੇ ਥਾਂ ਨੀਵੇਂ ਨੂੰ ਨੱਸੀਏ, ਭੱਜੀਏ ਵਾਹੋ ਧਾਈਆ। ਕਿਸ ਔਕੜ ਵਿੱਚ ਫਸੀਏ, ਫਾਂਸੀ ਨਾ ਕੋਈ ਕਟਾਈਆ। ਉੱਠ ਵੇਖ ਜਿਸ ਪ੍ਰਭੂ ਦੇ ਚਰਨਾਂ ਹੇਠਾਂ ਵਸੀਏ, ਜੁਗ ਜੁਗ ਸੇਵ ਕਮਾਈਆ। ਉਸ ਨੂੰ ਵੱਖਰਾ ਰਹਿਣ ਦਸੀਏ, ਦਰਦਾਂ ਨਾਲ ਜਣਾਈਆ। ਨਿਉ ਨਿਉ ਚਰਨਾਂ ਢੱਠੀਏ, ਧੂੜੀ ਖਾਕ ਰਮਾਈਆ। ਸੱਚ ਦਾ ਲਾਹਾ ਖੱਟੀਏ, ਮਿਲੇ ਮਾਣ ਵਡਿਆਈਆ। ਧੂੜੀ ਚਰਨ ਚਟੀਏ, ਦੁਰਮਤ ਮੈਲ ਗਵਾਈਆ। ਤਨ ਕਾਇਆ ਝੋਲੀ ਰਤੀਏ, ਰੰਗ ਅਗੰਮ ਰੰਗਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸਦ ਆਪਣਾ ਮੇਲ ਮਿਲਾਈਆ। ਸਦੀ 14ਵੀਂ ਕਹੇ 2.5 ਗਜ ਲਿਆਉਣਾ ਖੱਦਰ, ਖਾਦਮ ਸੇਵ ਕਮਾਈਆ। ਮੇਰੀ ਪੁਰਾਣੀ ਸੱਧਰ ਆਸ਼ਾ ਵਿੱਚ ਰਖਾਈਆ। ਜਿਸ ਦੀਨ ਦੁਨੀ ਦੇਣੀ ਬਦਲ, ਬਦਲਾ ਦੇ ਚੁਕਾਈਆ। ਉਹ ਸਾਚਾ ਕਰੇ ਅਦਲ, ਇਨਸਾਫ ਇੱਕ ਰਖਾਈਆ। 101 ਭੰਨੇ ਹੋਵਣ ਗੰਨੇ। ਇੱਕ ਰਹਿ ਗਈ ਲਾਈਨ, ਸੌਰੀ। ਉਹ ਸਾਚਾ ਕਰੇ ਅਦਲ, ਇਨਸਾਫ ਇੱਕ ਰਖਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸਿਰ ਆਪਣਾ ਹੱਥ ਰਖਾਈਆ। ਸਦੀ 14ਵੀਂ ਕਹੇ 2.5 ਸੇਰ ਭੁੰਨੇ ਹੋਵਣ ਚਨੇ, ਗੋਵਿੰਦ ਆਸ ਜਣਾਈਆ। 101 ਭੰਨੇ ਹੋਵਣ ਗੰਨੇ, ਮੇਲਾ ਸਿੰਘ ਹੱਥ ਛੁਆਈਆ। ਜਨ ਭਗਤੋ ਮੁਖੋਂ ਕਹਿਣਾ ਸਾਹਿਬ ਸਾਡੀਆਂ ਮੰਨੇ, ਸਾਡੀ ਚੱਲੇ ਰਜ਼ਾਈਆ। ਕੀ ਹੋਇਆ ਜੇ ਮਾਲ ਚੁਰਾਇਆ ਧੰਨੇ, ਤੁਹਾਨੂੰ ਰਸ ਦੇ ਚਖਾਈਆ।
ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸਦ ਆਪਣਾ ਹੁਕਮ ਸੁਣਾਈਆ। ਸਦੀ 14ਵੀਂ ਕਹੇ ਰਾਵੀ ਕੰਢੇ ਨਾਲ ਲਿਆਉਣਾ ਖੁਰਪਾ, ਜੋ ਤੱਤੀ ਰੇਤ ਹਲਾਈਆ। ਮੈਂ ਵੇਖਣ ਜਾਵਾਂ ਤੁਰਕਾਂ, ਤੁਰਤ ਆਪਣਾ ਕਦਮ ਉਠਾਈਆ। ਜਗਤ ਜਹਾਨ ਬਣਾਉਣਾ ਮੁਰਦਾ, ਮਰਿਆ ਨਾ ਕੋਈ ਜਿਵਾਈਆ। ਪੜਦਾ ਲਾਹੁਣਾ ਸੱਚੇ ਸਤਿਗੁਰ ਦਾ, ਗੁਰ ਗੁਰਦੇਵ ਇੱਕ ਅਖਵਾਈਆ। ਸਾਚਾ ਮੰਤਰ ਜਾਏ ਫੁਰਦਾ, ਫੁਰਨੇ ਬੰਦ ਕਰਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸਦ ਆਪਣਾ ਹੁਕਮ ਵਰਤਾਈਆ। ਰਾਵੀ ਕਹੇ ਮੇਰਾ ਖੇਲ ਹੋਣਾ ਅਣਡਿੱਠਾ, ਨੇਤਰ ਵੇਖਣ ਕੋਇ ਨਾ ਪਾਈਆ। ਪ੍ਰਭ ਦਾ ਭਾਣਾ ਮੰਨਣਾ ਮਿੱਠਾ, ਸਿਰ ਸਕੇ ਨਾ ਕੋਇ ਉਠਾਈਆ। ਸਭ ਦਾ ਲੇਖ ਵਾਲਾ ਚਿੱਠਾ, ਹਰ ਕਰਤਾ ਫੋਲ ਫੁਲਾਈਆ। ਜਨ ਭਗਤੋ ਨਾਲ ਲਿਆਉਣਾ ਇੱਟਾਂ, ਇੰਚ 4 4 ਸੋਭਾ ਪਾਈਆ। ਉਸ ਦਾ ਇੱਕ ਪਾਸਾ ਕੀਤਾ ਹੋਵੇ ਚਿੱਟਾ, ਡੱਬ ਰਹਿਣ ਕੋਈ ਨਾ ਪਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸਦ ਦਏ ਮਾਣ ਵਡਿਆਈਆ। ਸਦੀ 14ਵੀਂ ਕਹੇ ਸਭ ਨੇ ਹਿਰਦੇ ਹੋਵਣ ਸੋਧੇ, ਪੁਨੀਤ ਰੂਪ ਵਟਾਈਆ। ਰਾਵੀ ਦਾ ਕੰਢਾ ਪ੍ਰਭ ਦਾ ਬੈਠਣਾ ਗੋਦੇ, ਗੋਦਾਵਰੀ ਦਾ ਲੇਖ ਮੁਕਾਈਆ। ਪੰਜ ਕੌਡੀਆਂ ਪੰਜ ਨਾਲ ਲਿਆਉਣੇ ਘੋਗੇ, ਸੋਹਣਾ ਜੋੜ ਜੁੜਾਈਆ। ਜੋਤੀ ਜੋਤ ਸਰੂਪ ਹਰ, ਆਪੇ ਆਪਣੀ ਕਿਰਪਾ ਕਰ, ਧੁਰ ਫਰਮਾਣਾ ਇੱਕ ਸੁਣਾਈਆ। ਰਾਵੀ ਕਹੇ ਮੈਂ ਵੇਖਣਾ ਆਪਣਾ ਰਾਮ, ਰਾਵੀ ਕਹੇ ਮੈਂ ਵੇਖਣਾ ਆਪਣਾ ਰਾਮ, ਰਮਿਆ ਰਾਮ ਦੁਹਾਈਆ। ਤੱਕਣਾ ਧੁਰ ਦਾ ਕਾਹਨ, ਕਨ੍ਹਈਆ ਵੇਖ ਵਖਾਈਆ। ਮਿਲਣਾ ਉਸ ਇਮਾਮ, ਜੋ ਅਮਲਾਂ ਤੋਂ ਬਾਹਰ ਡੇਰਾ ਲਾਈਆ। ਵੇਖਣਾ ਖੇਲ ਤਮਾਮ, ਕਿਸ ਵਿਧ ਤਮਾਂ ਦੇ ਗਵਾਈਆ। ਝਗੜਾ ਮੇਟੇ ਕਾਇਆ ਮਾਟੀ ਚਾਮ, ਚਮ ਦ੍ਰਿਸ਼ਟੀ ਡੇਰਾ ਢਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਕਰੇ ਖੇਲ ਸਾਚਾ ਹਰ, ਨਿਹਕਲੰਕ ਨਰਾਇਣ ਨਰ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਭਗਵਨ ਹੋ ਕੇ ਭਾਗ ਹਿੱਸਾ ਝੋਲੀ ਦੇਵੇ ਪਾਈਆ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ।